ਹਾਂਜੀ ਪਿਆਰੇ ਬੱਚਿਓ, ਨਮਸਕਾਰ। ਜਮਾਤ ਛੇਵੀਂ, ਅਧਿਆਈ ਨੰਬਰ 9, ਸੰਜੀਵ ਅਤੇ ਉਨਾਂ ਦਾ ਚੌਗਿਰਦਾ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਨੰਬਰ 1, ਖਾਲੀ ਥਾਵਾਂ ਭਰੋ। ਨੰਬਰ 1, ਮੱਛੀ ਦਾ ਸਾਹ ਅੰਗ ਡੈਸ਼ ਹੈ। ਉੱਤਰ ਹੈਗਾ ਗਲਫੜਾ। ਨੰਬਰ 2, ਵਾਤਾਵਰਨ ਦੇ ਡੈਸ਼ ਅਤੇ ਡੈਸ਼ ਭਾਗ ਹਨ। ਉੱਤਰ ਸੰਜੀਵ, ਨਿਰਜੀਵ। ਵਾਤਾਵਰਨ ਦੇ ਸੰਜੀਵ ਅਤੇ ਨਿਰਜੀਵ ਭਾਗ ਹਨ। ਪ੍ਰਸ਼ਨ ਨੰਬਰ 3, ਸੂਰਜ ਦੀ ਰੋਸ਼ਨੀ ਆਵਾਸ ਦਾ ਡੈਸ਼ ਭਾਗ ਹੈ। ਉੱਤਰ ਨਿਰਜੀਵ ਜਾਂ ਭੌਤਿਕ। ਪ੍ਰਸ਼ਨ ਨੰਬਰ 5, ਸਾਰੇ ਡੈਸ਼ ਵਾਧਾ ਦਿਖਾਉਂਦੇ ਅਤੇ ਪ੍ਰਜਨਨ ਕਰਦੇ ਹਨ। ਉੱਤਰ ਸੰਜੀਵ। ਨੰਬਰ 2, ਸਹੀ ਜਾਂ ਗਲਤ ਲਿਖੋ। ਨੰਬਰ 1, ਕੈਕਟਸ ਆਪਣੇ ਤਣਿਆਂ ਦੀ ਵਰਤੋਂ ਕਰਕੇ ਪ੍ਰਕਾਸ਼ ਸੰਸ਼ਲੇਸ਼ਣ ਕਿਰਿਆ ਕਰਦਾ ਹੈ। ਉੱਤਰ ਹੈਗਾ ਸਹੀ। ਨੰਬਰ 2, ਊਠ ਦਾ ਕੁੱਬ ਭੋਜਨ ਅਤੇ ਪਾਣੀ ਇਕੱਠਾ ਕਰਦਾ ਹੈ। ਉੱਤਰ ਹੈਗਾ ਸਹੀ। ਨੰਬਰ 3, ਸਾਰੇ ਹਰੇ ਪੌਦੇ ਉਤਪਾਦਕ ਹਨ। ਉੱਤਰ ਹੈਗਾ ਸਹੀ। ਨੰਬਰ 4, ਜੈਵਿਕ ਭਾਗ ਪਾਣੀ, ਹਵਾ ਅਤੇ ਮਿੱਟੀ ਹਨ। ਉੱਤਰ ਹੈਗਾ ਗਲਤ। ਅੱਗੇ ਨੰਬਰ 3, ਊੜਾ ਅਤੇ ਆੜਾ ਦਾ ਮਿਲਾਨ ਕਰੋ। ਊੜਾ ਆੜਾ। ਊੜਾ, ਧਰਤੀ ਉੱਤੇ ਊਰਜਾ ਦਾ ਮੁੱਖ ਸਰੋਤ, ਇਹਦਾ ਮਿਲਾਨ ਹੈਗਾ ਆੜਾ ਕਾਲਮ 'ਚ। ਨੰਬਰ 4, ਸੂਰਜ। ਆੜਾ, ਬ੍ਰਿਛ ਬਾਸੀ, ਇਹਦਾ ਮਿਲਾਨ ਹੈਗਾ ਨੰਬਰ 3, ਬਾਂਦਰ। ਈੜੀ, ਕੈਕਟਸ, ਇਹਦਾ ਮਿਲਾਨ ਹੈਗਾ ਆੜਾ ਕਾਲਮ 'ਚ। ਨੰਬਰ 2, ਸੂਲਾਂ ਕੰਡੇ। ਸੱਸਾ, ਜੈਵਿਕ ਅੰਸ਼, ਇਹਦਾ ਮਿਲਾਨ ਹੈਗਾ ਕਾਲਮ ਆੜਾ 'ਚ। ਨੰਬਰ 1, ਪੌਦੇ ਜਾਂ ਜਾਨਵਰ। ਨੰਬਰ 4, ਸਹੀ ਉੱਤਰ ਦੀ ਚੋਣ ਕਰੋ। ਨੰਬਰ 1, ਅਜੈਵਿਕ ਅੰਸ਼ ਵਿੱਚ ਸ਼ਾਮਲ ਹਨ ਊੜਾ ਹਵਾ, ਪਾਣੀ, ਪੌਦੇ, ਆੜਾ ਹਵਾ, ਪਾਣੀ, ਮਿੱਟੀ, ਈੜੀ ਪੌਦੇ ਅਤੇ ਜਾਨਵਰ, ਸੱਸਾ ਮਿੱਟੀ, ਪੌਦੇ, ਪਾਣੀ। ਉੱਤਰ ਹੈਗਾ ਆੜਾ ਹਵਾ, ਪਾਣੀ, ਮਿੱਟੀ। ਨੰਬਰ 2, ਕੈਕਟਸ ਇੱਕ ਊੜਾ ਮਾਰੂਥਲੀ ਪੌਦਾ, ਆੜਾ ਨਖੇੜਕ, ਈੜੀ ਜਲੀ ਪੌਦਾ, ਸੱਸਾ ਜੜੀ ਬੂਟੀ। ਉੱਤਰ ਹੈਗਾ ਊੜਾ ਮਾਰੂਥਲੀ ਪੌਦਾ। ਨੰਬਰ 3, ਡੈਸ਼ ਦਾ ਸਰੀਰ ਧਾਰਾ ਰੇਖੀ ਹੁੰਦਾ ਹੈ। ਊੜਾ ਗੰਡੋਏ, ਆੜਾ ਚੀਤੇ, ਈੜੀ ਮੱਛੀਆਂ, ਸੱਸਾ ਪਹਾੜੀ ਰਿੱਛ। ਉੱਤਰ ਹੈਗਾ ਈੜੀ ਮੱਛੀਆਂ। ਨੰਬਰ 4, ਪਾਣੀ ਵਿੱਚ ਰਹਿਣ ਵਾਲੇ ਜੀਵਾਂ ਨੂੰ ਡੈਸ਼ ਜੀਵ ਕਹਿੰਦੇ ਹਨ। ਊੜਾ ਜਲੀ, ਆੜਾ ਸਥਲੀ, ਈੜੀ ਸਥਲੀ ਪੌਦੇ, ਸੱਸਾ ਹਵਾਈ। ਉੱਤਰ ਹੈਗਾ ਊੜਾ ਜਲੀ। ਨੰਬਰ 5, ਬਹੁਤ ਛੋਟੇ ਉੱਤਰਾਂ ਵਾਲੇ ਪ੍ਰਸ਼ਨ।
ਪ੍ਰਸ਼ਨ ਨੰਬਰ 1, ਆਵਾਸ ਦੀ ਪਰਿਭਾਸ਼ਾ ਦਿਓ। ਉੱਤਰ, ਉਹ ਜਗ੍ਹਾ ਜਿੱਥੇ ਸੰਜੀਵ ਰਹਿੰਦਾ ਹੈ, ਉਸ ਦਾ ਆਵਾਸ ਕਿਹਾ ਜਾਂਦਾ ਹੈ। ਆਪਣੇ ਆਵਾਸ ਵਿੱਚ ਜੀਵ ਭੋਜਨ, ਪਾਣੀ, ਹਵਾ, ਸਹਾਰਾ, ਸੁਵਿਧਾ, ਬਚਾਅ ਅਤੇ ਸੁਰੱਖਿਆ ਪ੍ਰਾਪਤ ਕਰਦਾ ਹੈ ਅਤੇ ਪ੍ਰਜਨਨ ਕਰਦਾ ਹੈ। ਪ੍ਰਸ਼ਨ ਨੰਬਰ 2, ਸਥਲੀ ਅਤੇ ਜਲੀ ਜੀਵਾਂ ਦੀਆਂ ਦੋ ਉਦਾਹਰਨਾਂ ਦਿਓ। ਉੱਤਰ, ਨੰਬਰ 1 ਸਥਲੀ ਜੀਵ ਸ਼ੇਰ, ਚੀਤਾ। ਨੰਬਰ 2 ਜਲੀ ਜੀਵ ਡੱਡੂ, ਸਾਰਕ। ਪ੍ਰਸ਼ਨ ਨੰਬਰ 3, ਅਨੁਕੂਲਤਾ ਦੀ ਪਰਿਭਾਸ਼ਾ ਦਿਓ। ਉੱਤਰ, ਜੀਵਤ ਵਸਤੂਆਂ ਦੀ ਆਪਣੇ ਆਲੇ ਦੁਆਲੇ ਨਾਲ ਤਾਲਮੇਲ ਬਣਾ ਕੇ ਰਹਿਣ ਦੀ ਯੋਗਤਾ ਨੂੰ ਅਨੁਕੂਲਤਾ ਕਿਹਾ ਜਾਂਦਾ ਹੈ। ਅੱਗੇ ਪ੍ਰਸ਼ਨ ਨੰਬਰ 4, ਉਤਪਾਦਕ ਕੀ ਹੈ? ਉੱਤਰ, ਜਿਹੜੇ ਜੀਵ ਆਪਣਾ ਭੋਜਨ ਆਪ ਬਣਾਉਂਦੇ ਹਨ, ਉਹਨਾਂ ਨੂੰ ਉਤਪਾਦਕ ਕਿਹਾ ਜਾਂਦਾ ਹੈ। ਉਦਾਹਰਨ ਵਜੋਂ ਹਰੇ ਪੌਦੇ। ਇਹਨਾਂ ਨੂੰ ਉਤਪਾਦਕ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਹ ਪ੍ਰਕਾਸ਼ ਸੰਸ਼ਲੇਸ਼ਣ ਦੀ ਕਿਰਿਆ ਦੁਆਰਾ ਆਪਣਾ ਭੋਜਨ ਆਪ ਬਣਾਉਂਦੇ ਹਨ। ਪ੍ਰਸ਼ਨ ਨੰਬਰ 5, ਜੈਵਿਕ ਅੰਸ਼ ਕੀ ਹਨ? ਉੱਤਰ, ਕਿਸੇ ਆਵਾਸ ਵਿੱਚ ਮੌਜੂਦ ਸੰਜੀਵ ਵਸਤੂਆਂ ਜਿਵੇਂ ਪੌਦੇ, ਜਾਨਵਰ, ਮਨੁੱਖ ਅਤੇ ਸੂਖਮ ਜੀਵ ਨੂੰ ਵਾਤਾਵਰਨ ਦੇ ਜੈਵਿਕ ਭਾਗ ਜਾਂ ਅੰਸ਼ ਕਿਹਾ ਜਾਂਦਾ ਹੈ। ਨੰਬਰ 6, ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਪ੍ਰਸ਼ਨ ਨੰਬਰ 1, ਮ੍ਰਿਤ ਆਹਾਰੀ ਅਤੇ ਨਿਖੇੜਕ ਦੀ ਪਰਿਭਾਸ਼ਾ ਦਿਓ। ਉੱਤਰ, ਨੰਬਰ 1 ਮ੍ਰਿਤ ਆਹਾਰੀ, ਕੁਝ ਜੰਤੂ ਮਰੇ ਹੋਏ ਜੰਤੂਆਂ ਨੂੰ ਭੋਜਨ ਵਜੋਂ ਖਾਂਦੇ ਹਨ ਅਤੇ ਸਾਡੇ ਵਾਤਾਵਰਨ ਨੂੰ ਸਾਫ਼ ਰੱਖਣ ਵਿੱਚ ਮਦਦ ਕਰਦੇ ਹਨ। ਉਦਾਹਰਨ ਵਜੋਂ ਗਿਰਝ, ਕੁੱਤਾ, ਇੱਲ, ਕਾਂ। ਨੰਬਰ 2 ਨਿਖੇੜਕ, ਉਹ ਸੂਖਮ ਜੀਵ ਜਿਹੜੇ ਮਰੇ ਹੋਏ ਪੌਦਿਆਂ ਅਤੇ ਜੰਤੂਆਂ ਨੂੰ ਭੋਜਨ ਵਜੋਂ ਵਰਤਦੇ ਹਨ ਅਤੇ ਉਹਨਾਂ ਨੂੰ ਸਰਲ ਪਦਾਰਥਾਂ ਵਿੱਚ ਤੋੜ ਦਿੰਦੇ ਹਨ, ਨੂੰ ਨਿਖੇੜਕ ਕਹਿੰਦੇ ਹਨ। ਉਦਾਹਰਨ ਵਜੋਂ ਜੀਵਾਣੂ ਅਤੇ ਉੱਲੀ। ਪ੍ਰਸ਼ਨ ਨੰਬਰ 2, ਮੱਛੀ ਦੀਆਂ ਦੋ ਅਨੁਕੂਲਣ ਸੰਬੰਧੀ ਵਿਸ਼ੇਸ਼ਤਾਵਾਂ ਕਿਹੜੀਆਂ ਹਨ? ਉੱਤਰ, ਮੱਛੀ ਦੀਆਂ ਦੋ ਅਨੁਕੂਲਣ ਸੰਬੰਧੀ ਵਿਸ਼ੇਸ਼ਤਾਵਾਂ ਹਨ। ਨੰਬਰ 1, ਇਸ ਦਾ ਸਰੀਰ ਰੇਖਾਧਾਰੀ ਹੁੰਦਾ ਹੈ। ਨੰਬਰ 2, ਜਲ ਵਿੱਚੋਂ ਘੁਲੀ ਹੋਈ ਆਕਸੀਜਨ ਲੈਣ ਲਈ ਇਹਨਾਂ ਵਿੱਚ ਗਲਫੜਾਂ ਹੁੰਦੀਆਂ ਹਨ। ਪ੍ਰਸ਼ਨ ਨੰਬਰ 3, ਮਾਰੂਥਲ ਦਾ ਜਹਾਜ਼ ਕਿਸ ਜਾਨਵਰ ਨੂੰ ਕਿਹਾ ਜਾਂਦਾ ਹੈ? ਕੋਈ ਦੋ ਵਿਸ਼ੇਸ਼ਤਾਵਾਂ ਦੱਸੋ। ਉੱਤਰ, ਊਠ ਨੂੰ ਮਾਰੂਥਲ ਦਾ ਜਹਾਜ਼ ਕਿਹਾ ਜਾਂਦਾ ਹੈ। ਊਠ ਦੀਆਂ ਵਿਸ਼ੇਸ਼ਤਾਵਾਂ ਜਿਨ੍ਹਾਂ ਕਰਕੇ ਉਹ ਮਾਰੂਥਲ ਵਿੱਚ ਆਸਾਨੀ ਨਾਲ ਜਿੰਦਾ ਰਹਿ ਸਕਦਾ ਹੈ, ਹੇਠ ਦਿੱਤੀਆਂ ਹਨ। ਨੰਬਰ 1, ਊਠ ਵਿੱਚ ਪਸੀਨੇ ਦੀਆਂ ਗ੍ਰੰਥੀਆਂ ਨਹੀਂ ਹੁੰਦੀਆਂ ਅਤੇ ਪਾਣੀ ਦੇ ਨੁਕਸਾਨ ਨੂੰ ਘਟਾਉਣ ਲਈ ਉਹ ਬਹੁਤ ਘੱਟ ਪਿਸ਼ਾਬ ਕਰਦਾ ਹੈ। ਨੰਬਰ 2, ਊਠ ਦੀ ਪਿੱਠ 'ਤੇ ਇੱਕ ਜਾਂ ਦੋ ਕੁੱਬ ਹੁੰਦੇ ਹਨ। ਨੰਬਰ 3, ਊਠ ਕੁੱਬ ਵਿੱਚ ਚਰਬੀ ਨੂੰ ਭੋਜਨ ਵਜੋਂ ਜਮ੍ਹਾਂ ਕਰਦਾ ਹੈ। ਨੰਬਰ 4, ਮਾਰੂਥਲ ਦੀ ਗਰਮੀ ਨੂੰ ਸਹਿਣ ਲਈ ਇਸ ਦੀ ਚਮੜੀ ਬਹੁਤ ਮੋਟੀ ਹੁੰਦੀ ਹੈ। ਨੰਬਰ 5, ਇਸ ਦੇ ਪੈਰ ਚੌੜੇ ਅਤੇ ਗੱਦੇਦਾਰ ਹੁੰਦੇ ਹਨ, ਜੋ ਮਾਰੂਥਲ ਦੀ ਗਰਮ ਰੇਤ 'ਤੇ ਤੁਰਨ ਲਈ ਢੁਕਵੇਂ ਹਨ। ਅੱਗੇ ਪ੍ਰਸ਼ਨ ਨੰਬਰ 4, ਡੁੱਬੇ ਹੋਏ ਅਤੇ ਤੈਰਨ ਵਾਲੇ ਪੌਦਿਆਂ ਵਿੱਚ ਅੰਤਰ ਦੱਸੋ। ਉੱਤਰ, ਡੁੱਬੇ ਹੋਏ ਪੌਦੇ ਪੂਰੀ ਤਰ੍ਹਾਂ ਪਾਣੀ ਦੇ ਤਲ ਹੁੰਦੇ ਹਨ ਅਤੇ ਤੈਰਨ ਵਾਲੇ ਪੌਦੇ ਪਾਣੀ ਦੀ ਸਤ੍ਹਾ 'ਤੇ ਤੈਰਦੇ ਰਹਿੰਦੇ ਹਨ। ਨੰਬਰ 7, ਵੱਡੇ ਉੱਤਰਾਂ ਵਾਲਾ ਪ੍ਰਸ਼ਨ। ਪ੍ਰਸ਼ਨ ਨੰਬਰ 1, ਟਿੱਪਣੀ ਲਿਖੋ। ਊੜਾ ਉਤਪਾਦਕ, ਆੜਾ ਖਪਤਕਾਰ, ਈੜੀ ਨਿਖੇੜਕ। ਉੱਤਰ ਊੜਾ ਉਤਪਾਦਕ। ਜਿਹੜੇ ਜੀਵ ਆਪਣਾ ਭੋਜਨ ਆਪ ਬਣਾਉਂਦੇ ਹਨ ਨੂੰ ਉਤਪਾਦਕ ਕਿਹਾ ਜਾਂਦਾ ਹੈ। ਉਦਾਹਰਨ ਵਜੋਂ ਹਰੇ ਪੌਦੇ, ਇਹ ਪ੍ਰਕਾਸ਼ ਸੰਸ਼ਲੇਸ਼ਣ ਦੀ ਕਿਰਿਆ ਦੁਆਰਾ ਆਪਣਾ ਭੋਜਨ ਆਪ ਬਣਾਉਂਦੇ ਹਨ। ਆੜਾ ਖਪਤਕਾਰ। ਉਹ ਜੀਵ ਜੋ ਆਪਣਾ ਭੋਜਨ ਨਹੀਂ ਬਣਾ ਸਕਦੇ ਪਰ ਹਰੇ ਪੌਦਿਆਂ ਅਤੇ ਹੋਰ ਜੀਵਾਂ ਤੋਂ ਤਿਆਰ ਭੋਜਨ ਪ੍ਰਾਪਤ ਕਰਦੇ ਹਨ ਨੂੰ ਖਪਤਕਾਰ ਕਹਿੰਦੇ ਹਨ। ਇਹ ਤਿੰਨ ਪ੍ਰਕਾਰ ਦੇ ਹੁੰਦੇ ਹਨ। ਨੰਬਰ 1, ਪਹਿਲੇ ਦਰਜੇ ਦੇ ਖਪਤਕਾਰੀ ਜਾਂ ਸ਼ਾਕਾਹਾਰੀ। ਜਿਹੜੇ ਜਾਨਵਰ ਸਿੱਧੇ ਪੌਦਿਆਂ ਨੂੰ ਆਪਣਾ ਭੋਜਨ ਪ੍ਰਾਪਤ ਕਰਦੇ ਹਨ ਨੂੰ ਸ਼ਾਕਾਹਾਰੀ ਕਹਿੰਦੇ ਹਨ। ਉਦਾਹਰਨ ਵਜੋਂ ਹਾਥੀ, ਹਿਰਨ, ਗਾਂ ਅਤੇ ਬੱਕਰੀ। ਨੰਬਰ 2, ਦੂਜੇ ਦਰਜੇ ਦੇ ਖਪਤਕਾਰ ਜਾਂ ਮਾਸਾਹਾਰੀ। ਇਹ ਪਹਿਲੇ ਦਰਜੇ ਦੇ ਖਪਤਕਾਰਾਂ ਨੂੰ ਖਾਂਦੇ ਹਨ। ਉਦਾਹਰਨ ਵਜੋਂ ਸੱਪ, ਡੱਡੂ, ਛਿਪਕਲੀ। ਨੰਬਰ 3, ਤੀਸਰੇ ਦਰਜੇ ਦੇ ਖਪਤਕਾਰ। ਇਹ ਦੂਜੇ ਦਰਜੇ ਦੇ ਖਪਤਕਾਰਾਂ ਨੂੰ ਖਾਂਦੇ ਹਨ। ਉਦਾਹਰਨ ਵਜੋਂ ਸ਼ੇਰ, ਚੀਤਾ। ਈੜੀ ਨਿਖੇੜਕ। ਉਹ ਸੂਖਮ ਜੀਵ ਜਿਹੜੇ ਮਰੇ ਹੋਏ ਪੌਦਿਆਂ ਅਤੇ ਜੰਤੂਆਂ ਨੂੰ ਭੋਜਨ ਵਜੋਂ ਵਰਤਦੇ ਹਨ, ਉਹਨਾਂ ਨੂੰ ਸਰਲ ਪਦਾਰਥਾਂ ਵਿੱਚ ਤੋੜ ਦਿੰਦੇ ਹਨ ਨੂੰ ਨਿਖੇੜਕ ਕਹਿੰਦੇ ਹਨ। ਉਦਾਹਰਨ ਵਜੋਂ ਜੀਵਾਣੂ ਅਤੇ ਉੱਲੀ। ਪ੍ਰਸ਼ਨ ਨੰਬਰ 2, ਵੱਖ-ਵੱਖ ਕਿਸਮਾਂ ਦੇ ਆਵਾਸਾਂ ਬਾਰੇ ਸੰਖੇਪ ਚਰਚਾ ਕਰੋ। ਉੱਤਰ ਆਵਾਸ ਦੀਆਂ ਮੁੱਖ ਤੌਰ 'ਤੇ ਤਿੰਨ ਕਿਸਮਾਂ ਹਨ। ਨੰਬਰ 1, ਸਥਲੀ ਧਰਾਤਲੀ ਆਵਾਸ। ਨੰਬਰ 2, ਜਲੀ ਆਵਾਸ। ਨੰਬਰ 3, ਹਵਾਈ ਜਾਂ ਬ੍ਰਿਛਵਾਸੀ ਆਵਾਸ। ਨੰਬਰ 1, ਸਥਲੀ ਧਰਾਤਲੀ ਆਵਾਸ। ਉਹ ਜੀਵ ਜੋ ਧਰਤੀ ਉੱਤੇ ਰਹਿੰਦੇ ਹਨ ਨੂੰ ਸਥਲੀ ਜਾਂ ਧਰਾਤਲੀ ਜੀਵ ਕਹਿੰਦੇ ਹਨ ਅਤੇ ਉਹਨਾਂ ਦੇ ਆਵਾਸ ਨੂੰ ਸਥਲੀ ਜਾਂ ਧਰਾਤਲੀ ਆਵਾਸ ਕਿਹਾ ਜਾਂਦਾ ਹੈ। ਉਦਾਹਰਨ ਵਜੋਂ ਮਾਰੂਥਲ, ਘਾਹ ਦੇ ਮੈਦਾਨ, ਪਹਾੜ ਅਤੇ ਜੰਗਲ। ਨੰਬਰ 2, ਜਲੀ ਆਵਾਸ। ਉਹ ਜੀਵ ਜੋ ਪਾਣੀ ਦੇ ਵੱਖ-ਵੱਖ ਸਰੋਤਾਂ ਜਿਵੇਂ ਝੀਲਾਂ, ਛੱਪੜਾਂ, ਤਲਾਬਾਂ ਅਤੇ ਸਮੁੰਦਰਾਂ ਵਿੱਚ ਰਹਿੰਦੇ ਹਨ ਨੂੰ ਜਲੀ ਜੀਵ ਕਹਿੰਦੇ ਹਨ ਅਤੇ ਉਹਨਾਂ ਦੇ ਆਵਾਸ ਨੂੰ ਜਲੀ ਆਵਾਸ ਕਹਿੰਦੇ ਹਨ। ਉਦਾਹਰਨ ਵਜੋਂ ਖਾਰੇ ਪਾਣੀ ਦਾ ਆਵਾਸ ਸਮੁੰਦਰ, ਸਾਗਰ ਅਤੇ ਕੁਝ ਝੀਲਾਂ। ਨੰਬਰ 3, ਹਵਾਈ ਜਾਂ ਬ੍ਰਿਛਵਾਸੀ ਆਵਾਸ। ਇਹ ਉਹਨਾਂ ਜੀਵਾਂ ਦੇ ਰਹਿਣ ਦੀ ਥਾਂ ਹੈ ਜਿਹੜੇ ਆਪਣੇ ਜੀਵਨ ਦਾ ਜ਼ਿਆਦਾਤਰ ਹਿੱਸਾ ਹਵਾ ਵਿੱਚ ਰਹਿੰਦੇ ਹਨ। ਇਹਨਾਂ ਨੂੰ ਬਿਰਛਵਾਸੀ ਵੀ ਕਿਹਾ ਜਾਂਦਾ ਹੈ। ਜ਼ਿਆਦਾਤਰ ਪੰਛੀ ਅਤੇ ਪੰਖਾਂ ਵਾਲੇ ਜਾਨਵਰ ਆਵਾਸ ਵਿੱਚ ਬਿਰਛਵਾਸੀ ਹਨ। ਇਹ ਜੀਵ ਹਵਾ ਵਿੱਚ ਰਹਿਣ ਲਈ ਅਨੁਕੂਲਿਤ ਹਨ ਕਿਉਂਕਿ ਕੋਈ ਵੀ ਜੀਵ ਹਵਾ ਵਿੱਚ ਪੈਦਾ ਨਹੀਂ ਹੁੰਦਾ। ਪ੍ਰਸ਼ਨ ਨੰਬਰ 3, ਆਵਾਸ ਦੇ ਜੈਵਿਕ ਅਤੇ ਅਜੈਵਿਕ ਭਾਗਾਂ ਦੇ ਆਪਸੀ ਤਾਲਮੇਲ ਉੱਤੇ ਇੱਕ ਨੋਟ ਲਿਖੋ।
ਉੱਤਰ: ਆਵਾਸ ਦੇ ਜੈਵਿਕ ਅਤੇ ਅਜੈਵਿਕ ਭਾਗਾਂ ਵਿੱਚ ਆਪਸੀ ਤਾਲਮੇਲ ਧਰਤੀ 'ਤੇ ਜੀਵਨ ਦੀ ਹੋਂਦ ਲਈ ਬਹੁਤ ਜ਼ਰੂਰੀ ਹੈ। ਜੇਕਰ ਇਹਨਾਂ ਵਿੱਚ ਤਾਲਮੇਲ ਨਹੀਂ ਹੋਵੇਗਾ ਤਾਂ ਧਰਤੀ 'ਤੇ ਜੀਵਨ ਦੀ ਹੋਂਦ ਮੁੱਕ ਜਾਵੇਗੀ। ਇਸ ਤਾਲਮੇਲ ਕਰਕੇ ਹੀ ਧਰਤੀ ਦੇ ਸਾਰੇ ਹਿੱਸਿਆਂ ਵਿੱਚ ਜੀਵਨ ਮਿਲਦਾ ਹੈ। ਜਾਨਵਰਾਂ ਅਤੇ ਪੌਦੇ ਆਵਾਸ ਦੇ ਜੈਵਿਕ ਭਾਗ ਹਨ। ਧੁੱਪ, ਹਵਾ, ਪਾਣੀ, ਰੋਸ਼ਨੀ, ਵਰਖਾ, ਨਮੀ, ਤਾਪਮਾਨ ਆਦਿ ਆਵਾਸ ਦੇ ਅਜੈਵਿਕ ਭਾਗ ਹਨ। ਜੇਕਰ ਜੈਵਿਕ ਭਾਗ ਅਜੈਵਿਕ ਭਾਗਾਂ ਨਾਲ ਸਹੀ ਢੰਗ ਨਾਲ ਤਾਲਮੇਲ ਨਹੀਂ ਬਣਾਉਂਦੇ ਤਾਂ ਉਹ ਜਿਉਂਦੇ ਰਹਿਣ ਲਈ ਮੁੱਢਲੀਆਂ ਲੋੜਾਂ ਦੀ ਪੂਰਤੀ ਨਹੀਂ ਕਰ ਸਕਦੇ। ਇਸ ਤਰ੍ਹਾਂ ਉਹ ਨਾ ਸਿਰਫ ਆਪ ਖਤਮ ਹੋ ਜਾਣਗੇ, ਸਗੋਂ ਪ੍ਰਜਨਨ ਨਾ ਕਰਨ ਕਰਕੇ ਉਹਨਾਂ ਦੀਆਂ ਭਵਿੱਖ ਦੀਆਂ ਪੀੜ੍ਹੀਆਂ ਵੀ ਪੈਦਾ ਨਹੀਂ ਹੋਣਗੀਆਂ। ਇਸ ਤਰ੍ਹਾਂ ਉਹਨਾਂ ਦਾ ਧਰਤੀ ਤੋਂ ਪੂਰੀ ਤਰ੍ਹਾਂ ਸਫਾਇਆ ਹੋ ਜਾਵੇਗਾ। ਜੈਵਿਕ ਭਾਗ ਆਪਣੇ ਅੰਦਰ ਇਸ ਤਰ੍ਹਾਂ ਦੇ ਪਰਿਵਰਤਨ ਕਰ ਲੈਂਦੇ ਹਨ, ਜਿਸ ਨਾਲ ਉਹ ਅਜੈਵਿਕ ਭਾਗਾਂ ਨਾਲ ਤਾਲਮੇਲ ਬਿਠਾ ਸਕਣ ਅਤੇ ਆਪਣੀ ਹੋਂਦ ਨੂੰ ਬਚਾ ਸਕਣ। ਪ੍ਰਸ਼ਨ ਨੰਬਰ 4, ਸੰਜੀਵ ਅਤੇ ਨਿਰਜੀਵ ਵਸਤੂਆਂ ਵਿੱਚ ਅੰਤਰ ਦੱਸੋ। ਉੱਤਰ: ਸੰਜੀਵ ਅਤੇ ਨਿਰਜੀਵ ਵਸਤੂਆਂ ਵਿੱਚ ਅੰਤਰ। ਸੰਜੀਵ ਵਸਤੂਆਂ, ਨਿਰਜੀਵ ਵਸਤੂਆਂ। ਨੰਬਰ 1, ਸੰਜੀਵ ਵਸਤੂਆਂ ਆਪਣੇ ਸਰੀਰ ਦੇ ਅੰਗਾਂ ਜਾਂ ਕਿਸੇ ਹਿੱਸੇ ਵਿੱਚ ਹਿਲਜੁਲ ਗਤੀ ਵਿਖਾਉਂਦੀਆਂ ਹਨ। ਨਿਰਜੀਵ ਵਸਤੂਆਂ। ਨੰਬਰ 1, ਨਿਰਜੀਵ ਵਸਤੂਆਂ ਗਤੀ ਨਹੀਂ ਕਰ ਸਕਦੀਆਂ। ਨੰਬਰ 2, ਸੰਜੀਵ ਵਸਤੂਆਂ। ਸੰਜੀਵ ਵਸਤੂਆਂ ਵਿੱਚ ਵਾਧਾ ਹੁੰਦਾ ਹੈ। ਨੰਬਰ 2, ਨਿਰਜੀਵ ਵਸਤੂਆਂ। ਨੰਬਰ 2, ਨਿਰਜੀਵਾਂ ਵਿੱਚ ਕੋਈ ਵਾਧਾ ਨਹੀਂ ਹੁੰਦਾ। ਨੰਬਰ 3, ਸੰਜੀਵ ਵਸਤੂਆਂ। ਸੰਜੀਵ ਵਸਤੂਆਂ ਆਪਣੇ ਵਰਗੀਆਂ ਹੋਰ ਸੰਜੀਵ ਵਸਤੂਆਂ ਪੈਦਾ ਕਰਦੀਆਂ ਹਨ। ਨੰਬਰ 3, ਨਿਰਜੀਵ ਵਸਤੂਆਂ। ਨਿਰਜੀਵ ਆਪਣੇ ਵਰਗੇ ਜੀਵ ਪੈਦਾ ਨਹੀਂ ਕਰਦੇ। ਨੰਬਰ 4, ਸੰਜੀਵ ਵਸਤੂਆਂ। ਸੰਜੀਵ ਵਸਤੂਆਂ ਆਪਣੇ ਆਲੇ ਦੁਆਲੇ ਹੋਣ ਵਾਲੇ ਪਰਿਵਰਤਨਾਂ ਨੂੰ ਮਹਿਸੂਸ ਕਰ ਸਕਦੀਆਂ ਹਨ। ਨੰਬਰ 4, ਨਿਰਜੀਵ ਵਸਤੂਆਂ। ਨਿਰਜੀਵ ਮਹਿਸੂਸ ਨਹੀਂ ਕਰ ਸਕਦੇ। ਅੱਗੇ ਨੰਬਰ 5, ਸੰਜੀਵ ਵਸਤੂਆਂ। ਸੰਜੀਵ ਵਸਤੂਆਂ ਸਾਹ ਲੈਂਦੀਆਂ ਹਨ। ਨੰਬਰ 5, ਨਿਰਜੀਵ ਵਸਤੂਆਂ। ਨਿਰਜੀਵ ਵਸਤੂਆਂ ਸਾਹ ਨਹੀਂ ਲੈਂਦੀਆਂ। ਨੰਬਰ 6, ਸੰਜੀਵ ਵਸਤੂਆਂ। ਸੰਜੀਵ ਵਸਤੂਆਂ ਫਾਲਤੂ ਪਦਾਰਥ ਸਰੀਰ ਵਿੱਚੋਂ ਬਾਹਰ ਕੱਢ ਦਿੰਦੀਆਂ ਹਨ। ਨੰਬਰ 6, ਨਿਰਜੀਵ ਵਸਤੂਆਂ। ਨਿਰਜੀਵ ਫਾਲਤੂ ਪਦਾਰਥ ਬਾਹਰ ਨਹੀਂ ਕੱਢਦੇ। ਨੰਬਰ 7, ਸੰਜੀਵ ਵਸਤੂਆਂ। ਸੰਜੀਵ ਵਸਤੂਆਂ ਨੂੰ ਭੋਜਨ ਦੀ ਜ਼ਰੂਰਤ ਹੁੰਦੀ ਹੈ। ਨੰਬਰ 7, ਨਿਰਜੀਵ ਵਸਤੂਆਂ। ਨਿਰਜੀਵਾਂ ਨੂੰ ਭੋਜਨ ਦੀ ਜ਼ਰੂਰਤ ਨਹੀਂ ਹੁੰਦੀ। ਧੰਨਵਾਦ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਕਰੋ।